ਜਾਂਦਾ।
ਵੀ ਕਰ ਆਇਆ। ਖੜ ਤੂੰ ਉੱਤੇ ਖੜ ਜਾ, ਮੈਂ ਪਿੱਛੇ ਤੋਂ ਮੁੜਿਆ ਨਹੀਂ ਜਾਣਾ।
ਚੱਲ।
ਬਣਾ ਲਈ ਮੁੰਡਾ ਕੀ
ਟੈਂਗਾ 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 ਟੈਂਗਾ।
ਠੀਕ ਹੈ, ਕੀ ਹੋ ਗਿਆ ਤੈਨੂੰ?
ਚਲੋ।
ਐ ਲੱਗ ਰਿਹਾ ਜਿਵੇਂ ਬਰਾਤ ਜਾ ਰਹੀ ਹੈ।
ਪਿੱਛੇ ਰਹਿ ਗਈ, ਛਾਤਰੀ ਪਿੱਛੇ ਰਹਿ ਗਈ, ਉਤਰੀ ਛਤਰੀ ਪਿੱਛੇ।
ਹੌਲੀ ਹੌਲੀ ਕਿਉਂ ਤੁਰ ਰਹੀ ਹੋ? ਤੁਰ ਲੋ।
ਉਹ ਜਵਾਕ ਬਾਹਰ ਹੀ ਆਉਣ ਲੱਗ ਗਈ।
ਹਾਂ, ਲੋਗੇ ਮੁੱਲ ਵਿਕੀਆਂ
ਸਤਿ ਸ਼੍ਰੀ ਅਕਾਲ ਜੀ। ਇਹ ਹੈਗੀ ਆ ਜੀ ਸਾਰੀ ਰੰਨਾ ਚ ਧੰਨਾ ਦੀ ਸਟਾਰ ਕਾਸਟ।
ਛਤਰੀ। ਜੇ ਮੇਰੇ ਭਾਬੀ ਜੀ ਹਨ, ਜੇ my sister character.
ਬਾਕੀ ਬਾਕੀ ਅੰਦਰ ਬੈਠੇ ਨੇ ਜਿਨ੍ਹਾਂ ਦਾ ਸੀਨ ਆ ਸਿਰਫ ਹੋ ਜਾ ਰਿਹਾ। ਉਹ ਆ ਜਾ ਹੁਣ।
ਅਸੀਂ ਸੀਨ ਕਰਨ ਜਾ ਰਹੇ ਹਾਂ ਖੇਤਾਂ 'ਚ, ਧੁੱਪ ਬਹੁਤ ਹੈ, ਤਾਂ ਕਰਕੇ ਵਿਚਾਰੇ ਨੇ ਸੇਵਾ ਲਾਈ ਹੋਈ ਹੈ।
ਚੱਲ
ਧੰਨਵਾਦ ਇਹਦਾ ਵੀਰੇ ਦਾ।
ਚੱਲ ਆ ਜਾ, ਆ ਜਾ, ਆ ਜਾ।
ਹਾਂ,
ਠੀਕ ਹੈ, ਮਿਲਦੇ ਹਾਂ ਅੱਗੇ ਸੀਨ।
ਤੇ ਆ ਹੈਗਾ ਕੌਣ ਹੈ? ਧੰਨਾ ਹੈ।
ਧੰਨਾ। ਰੰਨਾ 'ਚ ਧੰਨਾ।
ਧੰਨਾ ਬਈ, ਆਪਦੇ ਵਿਊ ਦਿਓ ਫਿਲਮ ਲਈ, ਕਿਵੇਂ ਦੇ ਆ?
ਇਹ
ਹੈ।
ਬਹੁਤ ਧੁੱਪ ਆ ਬਾਈ, ਧੁੱਪ 'ਚ ਕੰਮ ਕਰਨਾ ਬਹੁਤ ਔਖਾ।
ਹਾਂ,
ਬਹੁਤ ਔਖੇ ਆ ਅਸੀਂ, ਸਾਨੂੰ ਪੁੱਛ ਕੇ ਦੇਖੋ, ਬਿਮਾਰ ਹੋਏ ਪਏ ਆ।
ਸਰੀਰ ਡਿੱਗੇ ਪਏ ਆ, ਸਾਰੇ ਬਿਮਾਰ ਨੇ।
ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦੀ ਆ, ਮੈਨੂੰ ਬੁਖਾਰ ਚੜ ਰਿਹਾ, ਮੈਂ ਫਿਰ ਵੀ ਸੀਨ ਕੱਢ ਰਹੀ ਆ ਦਵਾਈ ਲੈ ਕੇ।
ਮੈਂ ਤਾਂ ਹੀ ਸਾਰੇ ਡਾਊਨ ਹੀ ਆ ਵੈਸੇ ਵੀ, ਮਤਲਬ ਬਿਮਾਰ ਨੇ।
ਇਹਦੇ 'ਚ ਵੀ ਦਵਾਈ ਹੈ ਮੇਰੀ। ਇਹ ਵੀ ਬਿਮਾਰ ਹੋਇਆ ਪਿਆ,
ਬਸ ਇੱਕ ਐਂ ਵੀ ਕਰ ਰਹੇ ਆ ਬਈ।
ਆਈ ਚਲਾਈ ਆ।
ਪਰ ਅਸੀਂ ਫਿਰ ਵੀ ਸੀਨ ਕਰ ਰਹੇ ਆ। ਓਏ, ਛਾਤਰੀ ਦੇ ਦੇ।
ਬਾਈ ਛਤਰੀ ਸਾਡੇ ਵਾਸਤੇ ਸੀਗੀ, ਮੈਂ ਰੱਖੀ ਨਹੀਂ ਸਾਡੇ ਤੇ ਤਾਂ।
ਨਾ ਨਾ ਨਾ, ਕੋਈ ਗੱਲ ਕੋਈ ਨਾ।
ਚਲੋ
ਹੁਣ ਸੀਨ ਚ ਥੋੜੀ ਛਤਰੀ ਯੂਜ਼ ਕਰਾਂਗੇ।
ਬੇ, ਮੈਂ ਲੈਣੀ ਆ
ਹਾਂ,
ਲਾ
ਉਹ ਸਮਾਂ ਹੀ ਬਾਹਰ ਮਾਪ ਹੋ ਰਿਹਾ ਉੱਥੇ ਤੱਕ।
ਛਾਤਰੀ।
ਉਹ ਆਪਦੇ ਤੇ ਲੈ ਕੇ
ਕੈਮਰੇ ਕੋਲੇ,
ਲੱਗਦਾ ਮਾਰ ਮਾਪਦਾ ਮੈਨੂੰ
ਲੈ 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 ਲੈ,
ਕੈਮਰੇ ਕੋਲੇ ਜ਼ਰੂਰੀ ਹੈ।
ਫੂਕਦਾ।
ਬਾਈ ਸੇਵਾ ਦਿੱਤੀ ਨਹੀਂ ਇਹਨੇ ਸਾਨੂੰ।
ਹਾਂ,
ਕਾਹਦੀ?
ਠੀਕ ਹੈ, ਪੱਕਾ ਛਤਰੀ ਦੀ
ਮੁੰਡਾ ਬਦਲਾਂਗੇ,
ਹਾਂ,
ਮੁੰਡਾ ਬਦਲ
ਪਹਿਲਾਂ
ਮੁੰਡਾ ਬਦਲਾਂਗੇ।
ਨਾਲੇ ਆਇਆ।
ਛਾਤਰੀ ਰੱਖ ਲਈ ਹੈ,
ਮੁੰਡਾ
ਛਾਤਰੀ
ਫਿਰ ਆਪਦੇ ਤੇ ਲੈ ਗਏ।
ਬੱਟੇ ਹਸਪੀਟਲ ਚ ਬਦਲ।
ਛਾਤਰੀ ਫੜ ਲਾ ਲਾ, ਮੁੰਡਾ ਬਦਲਾਂਗੇ।
ਬਦਲਾਂਗੇ ਵੀ ਬਦਲਾਂਗੇ।
ਆ ਦੇਖ ਲਓ, ਇਹਨੇ ਮੈਨੂੰ ਕਾਲਾ ਕਰਤਾ, ਆਪ ਛਤਰੀ ਦੇ ਥੱਲੇ ਜਾਂਦਾ
ਮੈਂ ਤੂੰ ਕਾਲਾ ਬਿਨਾ ਸਾਥੀ ਨਾਲ ਵੀ ਕਾਲਾ। ਹੈਂ? ਤੂੰ ਕਿਤੇ ਹੋਰੇ ਕਰੀ ਨਾ ਕੈਮਰਾ।
ਹੈ।
ਨਾ।
ਤੇਰਾ ਰੰਗ ਤਾਂ ਨਹੀਂ ਕਾਲਾ ਹੁੰਦਾ ਬੱਬਲ ਧੁੱਪ ਨਾਲ?
ਠੀਕ ਆ,
ਮੇਰਾ ਹੋਇਆ ਪਿਆ, ਹੋਰ ਕਿੰਨਾ ਕੁ ਹੋਊਗਾ?
ਜੀਰੀ ਚ ਇੱਕ ਫਾਂਟ ਲਵਾ ਦਾਂਗੇ।
ਹੈ ਪਿਆ ਫਰਕ
ਹੋਰ ਆ ਵੀ ਉਹਦਾ ਜਿੰਨਾ ਕੂਰੇ ਫਰਕ ਪੈਂਦਾ ਧੁੱਪ ਚ ਉਹਨਾਂ ਜਾ ਕੇ ਫੇਰ ਸ਼ਾਮ ਨੂੰ ਹੋ ਜਾਂਦਾ ਸਹੀ।
ਪੈਂਦਾ ਨਹੀਂ। ਲੈ ਵੀ ਉਹ ਸਾਹਮਣੇ ਮੋਟਰ ਹੈ, ਉੱਥੇ ਅਸੀਂ ਕੱਢਣ ਚੱਲੇ ਆ ਸੀਨ। ਹਾਂ ਹਾਂ, ਉਰੇ ਸੋਹਣੀ ਜੀ ਹਵਾ ਆਈ ਆ। ਓਏ, ਆਪਾਂ ਤਾਂ ਅੰਦਰ ਐਵੇਂ
ਹੋਰ
ਇੱਥੇ ਹੀ ਖੜ ਜਾਂਦੇ ਆਪਾਂ।
ਬੈਠੇ ਆ ਹਨਾ।
Stay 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 stay.
ਨਾ ਨਾ, ਉੱਥੇ ਸੀਨ ਕੱਢਣਾ ਆਪਾਂ ਮੋਟਰ ਤੇ ਆਪਣੀ ਤੇ। ਤੇ
ਉੱਥੇ ਲਿਆਓ ਮੰਚਾ।
ਇਹਦਾ ਬਾਈ ਦਾ ਸੀਨ ਹੈ ਉੱਥੇ। ਠੀਕ ਹੈ ਜੀ। ਇਹ ਬਾਈ ਆਪਣਾ ਬਹੁਤ ਵਧੀਆ।
ਓ ਮਾਈ ਗॉड, ਸੀਨ ਵਿੱਚ।
ਉਹ ਅਸੀਂ ਇਹਨੂੰ ਬੋਲੀ ਜਾਂਦੇ ਆ, ਮੁੰਡਾ ਸਾਊ ਹੈ ਇਹ। ਪਹਿਲਾਂ ਉਹ ਬਚਾਇਆ ਲੋਲੀਪੌਪ।
ਤਾਂ ਇਹਨਾਂ ਨੂੰ ਕਹਿੰਦੇ ਵੀ ਆਪਾਂ ਕੰਮ ਲਾਈ
ਫਿਰ ਤੂੰ ਲੋਕਾਂ ਦੇ ਜਵਾਕ ਖਰਾਬ ਕਰੀ ਜਾਂਦੀ।
ਬਾਈ, ਮੈਂ ਨਹੀਂ ਕਰ ਰਹੀ ਹੈਗੀ, ਮੈਂ ਇਹਨਾਂ ਦੀ ਪਛਾਣ ਬਣਾ ਰਹੀ।
ਪਛਾਣ ਬਣਾ ਕੇ ਟਿਊਸ਼ਨ ਦੀ ਚੱਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬੇਨਤੀ ਹੈ, ਧੁੱਪ 'ਚ ਆਪਣੇ ਘਰੇ ਬੈਠੋ, ਬਿਨਾਂ ਮਤਲਬ ਕੰਮ ਦੇ
ਲਾ ਲੈਣ ਤਾਂ ਫੇਰ ਵੀ ਪਛਾਣ ਲੈਣਾ ਇਹਨਾਂ ਨੂੰ।
ਹਾਂ,
ਬਾਹਰ ਨਾ ਜਾਓ, ਕਿਉਂਕਿ ਧੁੱਪ ਬਹੁਤ ਜ਼ਿਆਦਾ ਟੈਂਪਰੇਚਰ ਹੈ, ਬਿਮਾਰ ਹੋ ਸਕਦੇ ਹੋ।
ਜਿਹਨੇ ਕੰਮ ਕਰਾਉਣਾ ਉਹ ਤਾਂ ਪਛਾਣ ਹੀ ਲੈਣਾ।
ਅਸੀਂ ਆਲਰੇਡੀ ਹੋਏ ਪਏ ਆ ਤੇ ਸਾਨੂੰ ਧੁੱਪ ਦੀ ਕੋਈ ਪਰਵਾਹ ਨਹੀਂ ਹੈਗੀ। ਅਸੀਂ ਕਰ ਰਹੇ ਹਾਂ ਸ਼ੂਟ, ਅਸੀਂ ਆਪਣਾ ਕੰਮ ਨਹੀਂ ਰੋਕ ਸਕਦੇ।
ਜਾਂ ਕਿਉਂ ਨੀ ਧੁੱਪ ਦੀ ਪਰਵਾਹ, ਉਰੇ ਤੱਕ ਤਾਂ ਸਾਬਰੀ ਚ ਆਇਆ, ਉਰੇ ਤੱਕ ਤਾਂ।
ਤੁਸੀਂ ਕੰਮ ਨਾ ਕਰੋ, ਪਰ ਅਸੀਂ ਨਹੀਂ ਰੋਕ ਸਕਦੇ, ਅਸੀਂ ਕੰਟੀਨਿਊ ਚੱਲ ਰਹੇ ਹਾਂ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਲੋ ਜੀ, ਹੁਣ ਆਪਾਂ ਹੋਣ ਲੱਗੇ ਹਾਂ ਸੀਰੀਅਸ, ਆਪਾਂ ਕਰਨਾ ਹੈਗਾ ਸੀਨ। ਆ
ਕੱਟ ਦੇ, ਕੱਟ ਦੇ।
ਉੱਠਣਾ ਪਊ ਉਹਨੂੰ ਤੇਰੇ ਆਏ ਤਾਂ।
ਮਾਂ ਤਾਂ ਨੀਚੇ ਬੈਠਾ ਮੈਂ।
ਚੱਲ, ਰੈਡੀ, ਐਕਸ਼ਨ।
ਰੈਡੀ।
ਬੜਾ ਦੁਖੀ ਕਰਿਆ ਯਾਰ, ਕੀ ਕਰਾਂ ਮੈਂ ਇਹਦਾ। ਹੁਣ ਤਾਂ ਮੇਰੇ ਵਾਲੀ ਵੀ ਇਹਦੀ ਸਪੋਰਟ 'ਚ ਖੜ ਗਈ ਆ ਕੇ, ਅੱਗੇ ਤਾਂ ਇਹੋ ਜਿਹੇ ਕੱਪੜੇ ਹੀ ਪਾਊ। ਮੈਂ ਤਾਂ ਪਹਿਲੀ ਫਸਿਆ ਹੋਇਆ ਸੀ, ਹੁਣ ਆਹੀ ਅੱਬ ਹੋ ਗਿਆ। ਤਾਂ ਮੈਨੂੰ ਐ ਟੈਨਸ਼ਨ ਹੋਈ ਪਈ ਆ ਜੇ ਰਮਨ ਨੂੰ ਖੜ ਜਾ, ਸੀਨ ਚੱਲੀ ਜਾਂਦਾ ਸੀ ਇਹ।
ਬੈਠਾ ਬਾਈ ਦਾ ਨਾਲ ਤੂੰ ਮੇਰੇ ਕੰਡੇ ਕੇ
ਮੈਨੂੰ ਡਾਇਲੌਗ ਪੂਰਾ ਕਰਨ ਦੇ।
ਆਏ ਨਹੀਂ ਕੀਤਾ ਤੈਨੂੰ ਮੈਂ, ਆਏ ਝਾਕੀ ਦੀ
ਮੈਂ ਤੇਰੇ ਲਈ ਖੜ ਜਾ ਚੱਲ।
ਤੈਨੂੰ ਇਸ਼ਾਰਾ ਕਰੂੰਗਾ ਪ੍ਰੋਪਰ। ਕਰ ਦਿਆ ਸੀਨ ਕਾ ਕਬਾੜਾ ਬਹਿਨ ਕੀ।
ਆਏ
ਬਾਹਰ ਕੀ ਲੱਗਦਾ ਜੀ ਬਈ,
ਆਇਨ ਕੀ ਲਾਗੜਾ ਲੈਣੀ ਦੇ ਹੜਤੇ ਹੀ
ਮੈਂ ਕੀ ਓਏ ਲਾਕੜਾ ਕਹਿੰਦਾ ਹੁੰਦਾ।
ਹਟਦੇ ਹੀ ਨਹੀਂ, ਹਟਦੇ ਹੀ ਨਹੀਂ।
ਅਹੀਨ ਕੀ ਲਾਗੜਾ ਲੈਣੀ ਦੇ ਐਂ। ਰੈਡੀ ਇਸ਼ਕਲ
ਹੂੰ ਬੜਾ ਕੁਛ ਇਹ ਹੋਈ ਕੀ ਜਾਂਦਾ ਮੇਰੇ ਨਾਲ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਪਹਿਲਾਂ ਤਾਂ ਉਹ ਨਹੀਂ ਸੀ ਤੰਗ ਕਰਨੋਂ ਹਟਦੀ, ਹੁਣ ਇੱਕ ਆ ਖੜੀ, ਉੱਤੋਂ ਮੇਰੇ ਵਾਲੀ ਵੀ ਰਲ ਗਈ ਨਾਲ ਇਹਦੇ ਨਾਲ, ਕਹਿੰਦੀ ਤਾਂ ਇਹੋ ਜਿਹੇ ਕੱਪੜੇ ਪਾਊਗੀ। ਦੱਸ, ਮੈਨੂੰ ਤਾਂ ਐ ਸੋਚ ਲੱਗੀ ਪਈ ਆ ਵੀ ਪਿੰਡ ਵਾਲੇ ਕੀ ਕਹਿਣਗੇ ਮੈਨੂੰ। ਚੱਲ ਇਹ ਤਾਂ ਸ਼ੁਕਰ ਹੋ ਗਿਆ ਇਹ ਰਮਨ ਨਹੀਂ ਹੈਗੀ ਇੱਥੇ, ਨਹੀਂ ਜੇ ਦੋਨਾਂ ਨੂੰ ਇੱਕ ਦੂਜੀ ਬਾਰੇ ਪਤਾ ਲੱਗ ਗਿਆ ਨਾ, ਇਹ ਇੱਕ ਦੂਜੇ ਨਾਲ ਲੜ ਲੜ ਮਰ ਜਾਣਗੇ, ਨਾਲੇ ਮੈਨੂੰ ਘਰੋਂ ਕੱਢਣਗੇ। ਲੈ ਦੱਸ ਸੱਚ, ਘਰੋਂ ਤਾਂ ਮੈਨੂੰ ਮਗਰੋਂ ਕੱਢਣਗੇ, ਪਹਿਲਾਂ ਮੈਨੂੰ ਪਿੰਡ ਵਾਲੇ ਹੀ ਕੱਢ ਦੇਣਗੇ ਵੀ ਤੂੰ ਲੋਟ ਹੀ ਨਹੀਂ ਆਉਂਦਾ ਯਾਰ।
ਆ ਬੈਠਾ ਬਾਈ ਦਾ ਬਈ ਇਕੱਲੇ ਹੀ ਗੱਲਾਂ ਕਰੀ ਜਾਂਦਾ, ਕਿਹਦੇ ਨਾਲ ਗੱਲਾਂ ਕਰੀ ਜਾਂਦਾ ਤੂੰ?
ਦਿਮਾਗ ਹੱਲ ਗਿਆ ਮੇਰਾ।
ਹੈ
ਕੁਛ ਨਹੀਂ, ਤੂੰ ਕੰਮ ਦੀ ਗੱਲ ਕਰਦਾ ਸੀ।
ਨਾ ਇਕੱਲਾ ਹੀ ਫਿਰ ਆਪਦੇ ਆਪ ਨਾਲ ਗੱਲਾਂ ਕਰਦਾ ਸੀ।
ਉਹ ਯਾਰ ਹੁਣ ਬੰਦਾ ਆਪਦੇ ਆਪ ਨਾਲ ਵੀ ਗੱਲ ਕਰ ਹੀ ਸਕਦਾ, ਮੈਂ ਵੀ ਤਾਂ ਬੰਦਾ ਹੀ ਆ, ਮੈਂ ਆਪਦੇ ਆਪ ਨੂੰ ਆਪ ਸਮਝ ਕੇ ਗੱਲ ਕਰ ਲਈ ਬਸ।
ਉਹ ਤਾਂ ਠੀਕ ਹੈ ਬਾਈ, ਮੈਂ ਤੈਨੂੰ ਐਂ ਪੁੱਛਦਾ ਸੀ, ਮੈਨੂੰ ਹਫ਼ਤਾ ਹੋ ਗਿਆ ਤੈਨੂੰ ਦੇਖਿਆ, ਤੂੰ ਤਪਿਆ ਜਗ੍ਹਾ ਤੋਂ ਰਹਿਣਾਗਾ।
ਕਾਹਨੂੰ ਤਾਂ ਪਿਆ ਰਹਿਣਾ ਗਾ।
ਤੇ ਹੋਰ ਕੀ, ਉਹਦੇ ਖੇਤ ਮਿਲਿਆ ਉਹਦੇ ਵੀ ਤੂੰ ਆਈ ਸੀ, ਹੁਣ ਮਿਲਿਆ ਤਾਂ ਹੁਣ ਵੀ ਆਈ ਹੈ।
ਉਹ ਨਹੀਂ, ਤੈਨੂੰ ਪਤਾ ਹੈਗਾ ਉਹ ਤੇਰੀ ਭਾਬੀ ਦਾ ਯਾਰ, ਉਹ ਛੋਟੀ ਛੋਟੀ ਗੱਲ ਤੇ ਲੜਦੀ ਰਹਿੰਦੀ ਆ, ਦਿਮਾਗ ਖਰਾਬ ਕਰਦੀ ਆ।
ਹਾਂ
ਤੇ ਤੂੰ ਓਏ?
ਤੇ ਫਿਰ ਤੂੰ ਬਾਈ ਹੋਰ ਬਈ
ਮੈਂ ਤਾਂ ਠੀਕ ਆ, ਤੇ ਤੂੰ ਕੋਈ ਕੰਮ ਕੁੰਮ ਕਰ ਲਿਆ ਕਰੋ। ਇਹਨੂੰ ਨਾਲ ਹੀ ਲਈ ਫਿਰਦਾ ਰਹਿਣਾ, ਇਹਨਾਂ ਵਾਲਾ ਬੁੜਾ ਮੈਨੂੰ ਲਾਂਭਾ ਦਿੰਦਾ ਯਾਰ, ਜੀਰੀ ਲਾਉਣ ਵਾਲੀ ਪਈ ਇਹਨਾਂ ਦੀ।
ਮੈਨੇ ਕੀ ਕੰਮ ਸੌਣੇ ਆ, ਕੰਮ ਲਾਵਾਂਗੇ ਤੂੰ ਭਾਵੇਂ ਦਾ ਨਸ਼ੇ
ਕੱਟ।
ਇਹ ਤਾਂ ਤੇਰੇ ਨਾਲ ਕਿਤੇ ਹੋਰ
ਇੱਕ ਤਾਂ ਤੂੰ ਮਾੜਾ ਜਿਹਾ ਉੱਚੀ ਬੋਲ, ਤੇਰਾ ਸੁਣਦਾ ਨਹੀਂ ਕੋਈ।
ਹੂੰ
ਦੂਜਿਆਂ ਨੂੰ ਮਾੜਾ ਮੋਟਾ ਐਂ ਕਹਿ ਦੋ ਕਿ ਉਰੇ ਬਹਿ ਜਾ, ਇਹਦਾ ਮੂੰਹ ਤਾਂ ਦਿੰਦਾ ਨਹੀਂ ਇਹਦਾ।
ਬਿਠਾਉਂਗਾ
ਨਾ ਬੇੜੀ ਬੈਠੀ ਵਾਲਾ ਇੱਧਰ ਬਹਿ ਗਿਆ।
ਹੂੰ ਹੂੰ
ਨਾ, ਮੈਂ ਬਿਠਾਉਂਗਾ ਇਹਨੂੰ ਜਦੋਂ
ਹੋਰ ਇਹਦਾ ਮੂੰਹ ਨਹੀਂ ਦਿੰਦਾ ਹੈਗਾ।
ਸੀਨ ਚੈੱਕ ਕਰ ਲੈ, ਕਦੇ ਆਵਾਜ਼ ਜਮਾ ਨਾ ਰਹੀ ਹੋਵੇ।
ਆ ਮਾੜਾ ਜਿਹਾ ਇੱਕ ਮਿੰਟ ਸੀਨ ਚ ਬਾਅਦ ਚੈੱਕ ਕਰਿਓ ਰਾਜੂ।
ਇਹਦਾ ਆਵਾਜ਼ ਚੈੱਕ ਕਰ ਲੈ, ਆਊਗੀ ਇਹਦੀ ਆਵਾਜ਼।
ਸੀਨ ਚ
ਮਾੜਾ ਜਿਹਾ ਉੱਚੀ ਬੋਲਿਆ ਕਰੋ। ਅੱਛਾ।
ਬੜਾ ਫਸਿਆ, ਉਹ ਛੋਟੀ ਛੋਟੀ ਗੱਲ ਤੇ ਲੜਦੀ ਰਹਿੰਦੀ ਆ, ਦਿਮਾਗ ਖਰਾਬ ਕਰਦੀ। ਤੇ ਫਿਰ ਤੂੰ ਓਏ,
ਤੇ ਤੂੰ ਓਏ ਇੱਥੋਂ ਚੱਕ ਲਈ।
ਇੱਥੋਂ ਚੈੱਕ ਕਰਾਂ
ਰੈਡੀ? ਇਹਨੂੰ ਕਹ ਪਹਿਲਾਂ ਤਾਂ ਇੱਧਰ ਹੋ ਕੇ ਬਹਿ ਕੇ।
ਭੈਣ ਦਾ ਕਦੇ ਆਪਦੇ ਹਾਣ ਕਰਦਾ ਰਹਿਣਾ।
Ready action.
ਤੇ ਤੂੰ ਓਏ ਐ ਬਹਿ ਗਿਆ ਜਿਵੇਂ ਪੁੱਛ ਲੈਣ ਆਇਆ ਹੁਣ, ਇੱਥੇ ਬੈਠ ਆ ਜਾ। ਉਹ ਕੰਮ ਕੁੰਮ ਕਰ ਲਿਆ ਕਰਨ ਦੇ ਇਹਨੂੰ ਕੋਈ, ਕਿਉਂ ਨਾਲ ਲਈ ਫਿਰਦਾ?
ਹੋਰ ਭਾਈ
ਇਹਨਾਂ ਵਾਲਾ ਬੁੜਾ ਮੈਨੂੰ ਲਾਂਭਾ ਦੇਊਗਾ।
ਮੈਂ ਥੋੜੀ ਲਿਆਂਦਾ ਗਾ ਨਸ਼ੇ ਦੀ ਪਰ ਪਤਾ ਕੰਮ ਦਾ ਮਕਸਦ ਆ ਤਾਂ ਕੂਲੇ ਲਵਾ ਦੇ, ਕੁਛ ਮਰਜ਼ੀ ਕਰਾ ਲਈ। ਕਿਉਂ ਓਏ?
ਹਾਂਜੀ ਬਾਈ।
ਕਿਉਂ ਬਾਈ ਬਾਈ ਹੁੰਦੀ ਆ, ਤੂੰ ਹੀ ਗਾਲਾਂ ਕੱਢਦਾ ਮੈਨੂੰ ਬਾਈ।
ਲੱਗਦਾ ਬਾਈ ਬਾਈ ਤੇ ਮੋਟਰ ਖੋਲ ਕੇ ਲੈ ਜਾਊਗਾ ਇਹ, ਇਹੋ ਜਿਹਾ ਲਏਗਾ ਕੰਮ ਇਹ ਤੋਂ।
ਨਾ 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 ਨਾ, ਇਹ ਜਿਹਾ ਕਾਹਨੂੰ ਆਂਦਾ ਯਾਰ ਬਾਈ ਆਪਾਂ ਕੰਮ ਕੋਈ ਤਾਂ ਹੀ ਤਾਂ ਲਿਆਂਦਾ ਇਹ ਤੋਂ, ਹੋਰ ਕਾਹਦੇ ਵਾਸਤੇ ਲਿਆਂਦਾ? ਤੂੰ ਕੰਮ ਲਾ ਸੀ ਭੇਜ ਦੇ।
ਕੰਮ ਕੀ ਹੁਣ ਤੈਨੂੰ ਕਿਹੜਾ ਪਤਾ ਨਹੀਂ ਖੇਤੀ ਦਾ, ਜੀਰੀ ਲਾਉਣ ਵਾਲੀ ਪਈ ਆ, ਸਾਰਾ ਕੁਝ ਪਿਆ।
ਸੱਚ ਜੀਰੀ ਤੋਂ ਜ਼ਿਆਦਾ ਆ, ਮੈਂ ਮੱਖਣੇ ਘਰੇ ਜਾ ਦੀ ਤੇਰੇ ਕਹੇ ਤੇ। ਉਹ ਐਤਕੀ ਉਹਨਾਂ ਦਰਵਾਵਾਂਗੇ ਆਪਾਂ ਜੀਰੀ। ਪਿਛਲੀ ਗੱਲ ਤਾਂ ਸਾਰੀ ਪੱਟੀ ਮੇਸ ਕਰਕੇ ਉਹ ਇੰਨੇ ਡਾਲ ਮਰੇ, ਮੈਂ ਤਾਂ ਗਿਣੇ ਵੀ ਨਹੀਂ ਗਏ ਹੈਗੇ, ਬਾਅਦ ਚ ਫਿਰੀ ਗਿਆ ਸਾਰੀ ਵਿੱਚ।
ਓਏ
ਲਾ ਚੱਲ ਫਿਰ ਦੇਖਦੇ ਆ।
ਹੁਣ ਚੁੱਪ ਕਰਕੇ ਖੜ ਗਿਆ, ਬੋਲ।
ਦੱਸ।
ਕਾਹਨੂੰ ਤੂੰ ਕੰਮ ਕਰਨ ਲੱਗ ਰਿਹਾ, ਇਹ ਤੇਰੇ ਕੋਲੇ ਆਉਂਦਾ, ਉਦੋਂ ਬਾਅਦ ਤੁਸੀਂ ਇਹਦੇ ਕੋਲੇ ਆਏ।
ਹਾਂ ਪਹਿਲਾਂ ਕੰਮ ਤੇ ਲਾ, ਉਧਰ ਜਾ।
ਪੁੱਛਾਂ ਟਰੈਕਟਰ ਕੋਈ ਜ਼ਰੂਰੀ ਨਹੀਂ ਵੀ ਤੁਸੀਂ ਘਰੋਂ ਹੀ
ਓਏ ਤਾਂ ਮੈਂ ਹੁਣ
ਪਰ ਨਾ ਦਾ
ਆਏ ਆ ਸਿੱਧੇ।
ਕਹਿੰਦਾ ਚਾਚਾ ਦੇ ਅੰਮਣੀ ਆਵੇ।
ਕਹੀ ਬਾਰੇ ਯਾਰ ਕੁਛ ਆਇਆ ਤਾਂ ਨਹੀਂ ਬਾਰੇ।
ਕਰਦੇ ਆ ਫਿਰ ਕੁਛ ਨਾ ਕੁਛ ਤਾਂ।
ਪਰ ਐਂ ਕਰਦਾ ਯਾਰ, ਮੇਰੀ ਗੱਲ ਸੁਣ, ਮੈਂ
ਆ ਛਾਤਰੀ ਲਕੋ ਰੱਖੀ ਤੁਹਾਨੂੰ ਧੁੱਪ ਲੱਗ ਰਹੀ ਹੈ।
ਫੜ ਜਾ ਯਾਰ ਭੈਣ ਦੀ। ਉਹ ਸੀਨ ਵਧੀਆ ਸਮਝ ਵਧੂ
ਆਦਾ ਲਾ ਦੀ
ਯਾਰ, ਤੇਰੇ ਕੋਲੇ ਆਉਣ ਤੋਂ ਪਹਿਲਾਂ ਲੱਗੂ ਇਹ ਸੀਨ।
ਆਟੋਮੈਟਿਕ ਦੇਖ ਲੂ ਇਹ, ਕਹੂ ਤੈਨੂੰ ਦੱਸਿਆ ਨਹੀਂ ਮੈਨੂੰ।
ਪਹਿਲਾਂ ਇੱਕ ਹੋਰ ਸੀਨ ਲਾ ਇਹਦਾ ਬਾਹਰ ਉੱਥੇ ਰੋਡ ਤੇ, ਇਹ ਸੀਨ ਲਾਈ। ਉਦੋਂ ਬਾਅਦ ਜਦੋਂ ਮੈਂ ਕਹਤਾ ਤੂੰ ਕੰਮ ਕੁੰਮ ਦਾ ਖੇਤੀ ਖੂਤੀ ਦੇਖ ਲੈ, ਉੱਥੇ ਲਾ ਦੀ। ਆ ਜਾ ਹੁਣ ਉੱਥੇ ਸੀਨ ਲਾ ਦੇ ਇਹਨਾਂ ਦਾ। ਆਇਆ ਉਹ ਸਾਡਾ ਖੇਤ ਚੱਲੀ ਸਾਡੇ ਵਾਲੇ ਕੋਲੇ, ਖੇਤ ਚੱਲ ਕੇ ਆਈਏ।
ਫਿਰ ਇਹ ਤਾਂ ਆਊਟ ਹੋ ਗਿਆ ਖੇਤ, ਉਹ ਕਿਵੇਂ ਲੱਗ ਜੂ ਅਸੀਂ?
ਉਹ ਵਿੱਚ ਭਰੇ ਜਾਣਗੇ ਇਕੱਠੇ ਸੀਨ ਥੋੜੀ ਲੱਗਣੇ ਇਹ ਵੀ, ਮਤਲਬ ਤੇਰਾ ਕਹਿੰਦਾ ਤੂੰ ਮੇਰੀ
ਦਿਮਾਗ ਹੈ ਤੇਰਾ? ਆ ਦੱਸ, ਫਰੇਮ ਆਊਟ ਕਰਤਾ ਆਪਾਂ
ਹਾਏ,
ਇੱਥੋਂ
ਇੱਥੋਂ, ਫਿਰ ਉਦੋਂ ਬਾਅਦ ਇਹ ਇਹਦੇ ਨਾਲ ਟਰੈਕਟਰ ਤੇ ਕਿਵੇਂ ਬਹਿ ਗਿਆ ਜਾ ਕੇ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਤਾਂ ਚਾਰ ਵਾਰੀ ਹੋ ਗਈ।
ਉਹ ਰੋਂਦੇ ਨਹੀਂ ਪੁੱਤੇ, ਇਹ ਐ ਜ਼ਰੂਰੀ ਥੋੜੇ ਵੀ
ਚਾਰ ਵਾਰੀ
ਸਾਡਾ
ਉੱਥੇ ਗੱਲ ਨਹੀਂ ਸਮਝੇ,
ਨੈਗੇਟਿਵ ਕਰਤਾ ਸੀ ਇਹਨੂੰ ਆਪਾਂ।
ਸੀਨ ਡਿਸਕਸ਼ਨ ਚੱਲ ਰਹੀ ਆ,
ਉੱਥੇ ਟਾਈਮ ਜਾਂ ਉੱਥੇ ਦਿਨ ਨਹੀਂ ਲੱਗਦਾ।
ਟਿੰਕੇ ਉਦੋਂ ਬਾਅਦ ਦਾ ਸੀਨ
ਟਿੰਕਾ ਜੀ ਸੀਨ ਸਮਝਾ ਰਹੇ ਨੇ।
ਬਾਈ ਜੀ
ਤੇ ਤੇਰਾ ਨਾਮ ਕੀ ਹੈ ਓਏ?
ਫਿਰ ਇਹ ਚ ਕਹਾ ਲਿਆ ਜਾਂ ਤਾਂ ਫਿਰ ਮੈਂ ਤਾਂ ਇਹ ਤਾਂ
ਗੌਰਵ।
ਹਾਂ,
ਖੇਤ ਹੀ ਖੜੇ ਆ ਤਾਂ
ਗੌਰਵ।
ਗੌਰਵ।
ਉਹ ਸੀਨ ਦੇਖ ਲੈਂਦੇ ਮੈਨੂੰ ਇੱਕ ਮਿੰਟ ਖੜ।
ਨਹੀਂ, ਇਹ ਤਾਂ ਫਿਰ ਖੇਤ ਹੀ ਖੜੇ ਨੇਗੇ,
ਇਹ ਹੈਗਾ ਗੌਰਵ।
ਹਾਂ,
ਫਿਰ ਮੇਰੇ ਕੋਲੇ ਕਿਵੇਂ ਆਉਣਗੇ?
ਹੁਣ ਕਿਹੜਾ ਸੀਨ ਕੱਢਣਾ ਜਿਹੜਾ ਰਸਤੇ 'ਚ ਮਿਲ ਰਿਹਾ?
ਇਹਨੇ ਉੱਥੇ ਡਾਇਲੋਗ ਦਿੱਤਾ, ਚੱਲ ਬਾਈ ਕੋਲ ਚੱਲਦਾ।
ਬਸ ਠੀਕ ਹੈ ਫਿਰ। ਹਾਂ
ਆਪਾਂ ਤੇ ਲਵੇ ਆ ਕੇ ਦੀ ਉਹ ਸੀਨ ਪਰ ਇਹ ਸੀਨ ਤੈਨੂੰ ਮੈਂਸ਼ਨ ਨਹੀਂ ਕਰਿਆ ਇਹਨੂੰ।
ਬਸ।
ਲੈ ਤੂੰ ਖੜ ਜਾ, ਉਰੀ ਖੜ ਜਾ, ਕੱਢ ਲਈ ਸੀਨ ਪਰਾਂ ਉਰੀ ਕੱਢ ਦਿੰਨੇ ਯਾਰ।
ਆ ਯਾਰ,
ਤੁਰਨਾ ਮੈਂ।
ਹਾਂ ਫਿਰ ਚਲੋ
ਆਪਾਂ ਇੱਥੇ ਹੀ ਖੜ ਜਾਂਦੇ ਆ, ਆਪਾਂ ਸਾਨੂੰ ਆਊਟ ਕਰਦੇ ਹੈ
ਮੈਂ ਤਾਂ ਕਹਿਣਾ
ਛਤਰੀ ਲਿਆਈ ਇੱਕ ਮਿੰਟ।
ਨਾ ਵੀ।
Navjot ਮੈਡਮ ਜੀ, ਮੈਂ ਕਹਿਣਾ ਤੂੰ, ਮੈਂ ਕਹਿਣਾ ਮੂਰੇ ਲਾ
ਲੈ ਪੁੱਤ ਛਤਰੀ
ਲੈ ਲਓ ਜੀ ਛਾਤਰੀ ਲੈ ਕੇ ਜਾ।
ਹੈ, ਤੂੰ ਮੂਰੇ ਲਾਵੇਂਗਾ
ਹਾਂ ਸ਼ਾਂਤ ਇਧਰੋਂ ਨਾ ਲਾਈ ਫਿਰ ਤਾਂ ਮੈਂ
ਆਪਣਾ ਕੈਮਰਾਮੈਨ ਧੁੱਪ 'ਚ ਹੈ।
ਬਾਈ ਇਧਰੋਂ ਸਾਫ ਆਉਂਦਾ,
ਬਹਿ ਜਾਣਾ ਫਰੇਮ ਚ ਉਰੇ।
ਤੂੰ ਬੈਠ।
ਲੈ ਐਕਸ਼ਨ ਹੈ ਜੀ।
ਉਹ ਇੱਥੇ ਕਾ ਉਹ ਇੰਨੀ ਦੂਰ
Camera roll action.
ਤੂੰ ਵੀ ਸਿਰ ਨੀਚੇ ਕਰ ਲੈ ਛਤਰੀ ਨੂੰ।
ਬਾ ਇਹਦੇ ਤੇ ਕੈਮਰੇ ਤੇ ਰੱਖ ਲਓ। ਇੱਥੇ ਕਰ
ਪੂਰਾ ਹੋਇਆ ਕਹਿੰਦਾ
ਤੁਸੀਂ ਪਰਾਂ ਹੋ ਪੁੱਤ ਗੌਰਵ,
ਬਾਈ ਜੀ, ਤੁਸੀਂ ਇੱਧਰ ਆ ਜਾਓ,
ਮੈਂ ਆ ਰਹੀ ਹਾਂ ਵਿੱਚ।
ਉਹ ਉੱਥੇ ਸਾਹਮਣੇ ਸਾਹਮਣੇ
ਤੁਸੀਂ ਦੋਨੇ ਇੱਧਰ ਆ ਜਾਓ।
ਟੈਨਸ਼ਨ ਨਾ ਬਣ।
ਉਰੇ ਨਾ ਹੋਵੋ, ਸਾਹਮਣੇ ਜਾਓ।
ਮੈਂ।
ਉਹਨਾਂ ਨੂੰ ਕਹਦੀਏ ਫਰੇਮ ਚੋਂ ਇੱਧਰ ਆ ਜਾਓ ਜੀ।
ਹੋਰ ਇੱਧਰ ਆਈਏ, ਆ ਜਾ।
ਅਮਰੀਕਾ ਚ ਵਗ ਜਾਣਾ ਆਪਾਂ।
ਬਸ ਰੈਡੀ।
ਹਾਂਜੀ। ਓ ਹੈਲੋ, ਓਏ ਓਏ ਹੈਲੋ, ਮੈਂ ਕਹਿੰਦਾ ਮੇਰੇ ਮਾਰਦਾ ਤੂੰ ਕਿੱਧਰ ਨੂੰ ਤੁਰ ਰਿਹਾਗਾ?
ਕੋਈ ਕੀ ਆਇਆ? ਕੋਈ ਜਾ ਰਿਹਾ ਹੁਣ ਮੈਂ ਉਹਦੇ ਘਰੇ।
ਸਾਲਾ ਟਰੈਕਟਰ ਤਾਂ ਆਪਣਾ ਖਰਾਬ ਹੋ ਗਿਆ, ਤੂੰ ਮੂੰਹ ਚੱਕ ਕੇ ਤਾਂ ਓ ਯਾਰ ਦੁਬਾਰੇ ਕਰ ਤੂੰ ਜਦੋਂ ਮੈਂ ਬੋਲ ਗਿਆ ਜੀ।
ਮੈਂ ਥੋੜੀ ਨਾ ਕਰਿਆ ਸਟਾਰ ਯਾਰ।
ਪਹਿਲੇ ਇਸਤੇਮਾਲ ਕਰੇ ਫਿਰ ਵਿਸ਼ਵਾਸ ਕਰੇ।
ਓਏ ਇਹਨੂੰ ਹੋ ਗਿਆ ਹੁਣ ਐਂ ਕਰੀ ਤੂੰ ਵਿੱਚ ਆ ਡੰਕੇ।
ਓਏ ਓਏ, ਤੈਨੂੰ ਮੈਂ ਕਦੋਂ ਦਾ ਹੱਕਾ ਮਾਰੀ ਜਾਂਦਾ, ਕੁੱਤਾ ਵਿਆਹ ਕਰ ਰਿਹਾ। ਆਪਣਾ ਟਰੈਕਟਰ ਖਰਾਬ ਹੋ ਗਿਆ, ਤੂੰ ਮੂੰਹ ਘਰ ਨੂੰ ਚੱਕ ਲਿਆ।
ਬਈ ਮਾਰਾ ਮੇਰਾ ਪਾਪਾ ਗਾਲ ਦੂੰ, ਮੈਂ ਤਾਂ ਘਰੇ ਜਾਣਾ।
ਨਾ ਮੈਂ ਤਾਂ ਪੈਸੇ ਨੂੰ ਪਾਪਾ ਗਾਲਾਂ ਚਲੋ ਇੱਧਰ ਆ ਜਾ, ਭੈਣ ਦਾ ਖਾਣਾ ਵੀ ਦੇ। ਹੁਣ ਅਸੀਂ ਬਹੁਤ ਆ ਯਾਰ।
ਓ ਤੂੰ ਮੇਰੇ ਮੈਂ ਵੀ ਹੱਥ ਲਾਈ ਗਿਆ ਬੌਲਿਆਂ ਲੋਟ।
ਮੈਂ ਮੈਂ ਕਦੋਂ ਤੇਰੇ ਕਦੋਂ ਹੱਥ ਲਾਤਾ?
ਹੋਰ ਯਾਰ। ਹੋਰ ਐ ਲਾ ਕੇ ਤੇ ਕਰੀ ਐ ਨਾ ਆ ਜਾ, ਤੈਨੂੰ ਕੂਲ ਲੱਪੜ ਦਬਾਉ।
ਨਾ ਮੈਂ ਤੇ ਬਾਲ ਦੇਖੀ ਚ
ਬਾਤ ਚੈੱਕ ਕਰਿਓ।
ਨਾ ਨਾ।
ਓਏ ਬਾਲਾਂ ਦਾ ਕੋਈ ਫਾਇਦਾ ਨਹੀਂ ਹੈ ਨਾ ਵੀਰੇ।
11 ਵਜੇ ਉੱਥੋਂ ਕੈਮਰਾ ਲਾ ਮੇਰੇ ਤੇ, ਇਧਰੋਂ ਲਾ, ਇਧਰੋਂ ਤਾਂ ਧੁੱਪ ਪੈਂਦੀ ਹੈ ਨਾ, ਇਧਰੋਂ ਲਾ, ਇਧਰੋਂ ਪੁੱਤ,
ਆ ਜਾ ਆ ਜਾ ਆ ਜਾ, ਮੈਂ ਉੱਥੋਂ ਆ ਰਹੀ ਹਾਂ। ਬੋਲਿਓ ਨਾ ਬੁੱਗੇ, ਤੁਸੀਂ ਕੈਮਰੇ 'ਚ ਆ ਜਾਓਗੇ। ਆ ਬੱਚੇ ਰਾਜੇ ਇੱਧਰ ਹੋ ਜਾਓ, ਇੱਧਰ ਆ ਜਾਓ।
ਉਰੇ ਵੀ ਸਾਫ, ਉਰੇ ਰੰਗ ਸਾਫ ਆਇਆ।
ਇਧਰੋਂ ਦੇਖਣਾ।
ਚੱਲ ਠੀਕ।
ਨਾ ਉਧਰ ਬੱਚੇ।
ਮੈਂ ਕਿੱਥੇ ਆ ਕੇ ਖੜਾ ਦੇਖੀ, ਉੱਥੇ ਹੀ ਖੜ ਜਾਂਗੇ।
ਤੈਨੂੰ ਮੈਂ ਸੀਨ ਸਮਝਾਉਣਾ।
ਹਾਂ
ਮੈਂ ਇੱਥੋਂ ਆ ਰੋੜੀ ਲਈ ਆਉਣਾ, ਤੂੰ ਮੇਰੇ ਮੰਗ ਰਹੀ ਆ ਜੀ।
ਅੱਛਾ,
ਆ ਕੇ ਕਹਿੰਦੀ ਮੇਰੀ ਗੱਲ ਸੁਣਿਓ, ਮੈਂ ਹੀ ਕਹੀ ਹਾਂ ਸੱਚ, ਮੈਂ ਇਹਨੂੰ ਸਿੱਟੀ ਜੇ ਜਾਊਂ ਬਾਹਰ। ਆ ਮੈਨੂੰ ਨਾ 10,000 ਰੁਪਏ ਚਾਹੀਦੇ ਸੀ। ਮੈਂ ਕਿਹਾ ਅੱਛਾ ਉਰੇ ਆ। ਲੈ ਵੇ ਨੇੜੇ ਤਾਂ ਹੋ ਜਾ ਯਾਰ।
ਚਾਹੀਦਾ ਕਾਸ ਵਾਸਤੇ?
ਪਹਿਲਾਂ ਹੁਣ ਮੈਨੂੰ ਐ ਦੱਸ ਵੀ ਚਾਹੀਦੇ ਕਾਹਦੇ ਵਾਸਤੇ, ਫੇਰ ਸ਼ੁਰੂ ਕਰਾਂਗੇ ਸੀਨ।
ਗੱਲ ਦਾ ਸੁਣ ਲਓ, ਮੈਨੂੰ 10,000
ਨਾਲ ਤਾਂ ਕਮੇਡੀ ਹੋ ਜੇ।
ਬਸ ਹੁਣ 100 ਗੱਲਾਂ ਹੁੰਦੀਆਂ ਨੇ, ਚਾਹੀਦੀਆਂ ਨੇ।
ਆ ਬ੍ਰੈਸਲੇਟ ਨਾਲ ਤਾਂ ਨਹੀਂ ਸੱਟ ਵੱਜੀ?
ਨਾ ਨਾ, ਉਹ ਤਾਂ ਕੋਈ ਚੱਕਰ ਨਹੀਂ, ਚਾਹੇ ਓਰੀਜਨਲ ਵੀ ਮਾਰਦੀ ਮੈਂ ਫੇਕ।
ਚਲ ਐ ਨਹੀਂ ਹੁੰਦਾ ਹੁੰਦਾ
ਚਲੋ ਚਲੋ ਚਲੋ, ਧੁੱਪ 'ਚ ਖੜਾ ਮੈਂ।
ਨਹੀਂ, ਕੀ ਬਹਾਨਾ ਮਾਰਾਂ ਮੈਂ? ਕਾਦੇ ਵਾਸਤੇ, ਕਾਦੇ ਵਾਸਤੇ ਚਾਹੀਦੇ ਨੇ?
ਧੁੱਪ ਲੈ ਜੂ। ਹੁਣ ਤੂੰ ਬਹਾਨਾ ਕੋਈ ਵੀ ਲਾ, ਤੂੰ ਨਾ ਬਹਾਨਾ ਐ ਲਾਈ, ਫਿਰ ਉਸ ਤੋਂ ਬਾਅਦ ਮੈਨੂੰ ਪਤਾ ਵੀ ਲੱਗ।
ਵੀ ਮੈਂ ਲੈਟਰੀ ਜੀ ਪਾਈ ਹੋਈ, ਲੈਟਰੀ ਤੇ ਪਈ ਇਸ ਵਾਰ।
ਨਾ ਨਾ ਨਾ, ਇਹ ਜਿਹੀ ਨਹੀਂ, ਤੂੰ ਬਹਾਨਾ ਪਾਈ ਘਰੇ ਆ ਉਹਦੇ ਵਾਸਤੇ, ਉੱਥੋਂ ਵਾਸਤੇ ਮੈਨੂੰ ਉਹਨਾਂ ਨੂੰ ਲੋੜ ਹੈ।
ਹਾਂ ਵੀ ਮੇਰੇ ਪੇਕਿਆਂ ਵਾਸਤੇ ਚਾਹੀਦੇ। ਹਾਂ, ਬੀਬੀ ਬਹੁਤ ਬਿਮਾਰ ਆ।
ਹਾਂ, ਫਿਰ ਮੈਂ ਉਹਨਾਂ ਵਾਸਤੇ ਤਾਂ ਤੈਨੂੰ ਕਹਿ ਦੂੰ, ਚੱਲ ਕੋਈ ਹਾਂ, ਫੇਰ ਹੀ ਮਿਲਣਗੇ ਪੈਸੇ।
ਹੈ ਸੀਰੀਅਸ ਜਾਂ ਬਹਾਨਾ ਮਾਰਦੀ।
ਚੱਲ
ਰੈਡੀ ਰੈਡੀ।
ਆ ਮੇਰੀ ਗੱਲ ਸੁਣਿਓ ਮਾੜੀ ਜੀ।
ਠੀਕ ਆ।
ਕੀ ਕਰ ਰਹੇ ਹੋ?
ਦੀਨਾ ਨਹੀਂ ਆ, ਕੱਖ ਲੈ ਕੇ ਆ।
ਦਿਖਦਾ ਤਾਂ ਹੈਗਾ, ਜੇ ਪੁੱਛ ਲਿਆ ਫਿਰ ਕੀ ਹੋ ਗਿਆ?
ਕੰਮ ਦੱਸ ਯਾਰ।
ਮਾੜੀ ਜੀ ਗੱਲ ਤਾਂ ਸੁਣ ਲਓ ਮੇਰੀ।
ਹਾਂ ਦੱਸ।
ਮੈਨੂੰ ਨਾ 10,000 ਰੁਪਏ ਦੀ ਲੋੜ ਹੈ।
ਕਿੰਨੇ ਦੀ?
10,000।
10,000।
ਮੈਂ
ਦੋ ਆ ਜਾ ਉਰੇ ਆ।
ਆ ਕੀ ਆ?
ਮੈਂ ਦੱਸਦਾ ਤੈਨੂੰ, ਦੋ ਹੀ ਹੋਏ ਹਾਲ ਤਾਂ।
ਤੂੰ ਮੇਰੀ ਗੱਲ ਤਾਂ ਸੁਣ ਲੈ।
ਤਿੰਨ।
ਹੈ, ਮੈਨੂੰ ਨਹੀਂ ਚਾਹੀਦੇ।
ਲੈ ਉਰੇ ਆ।
ਮੇਰੀ ਗੱਲ ਹੀ ਨਹੀਂ ਸੁਣਦਾ ਹੈਗਾ।
ਹੈਲੋ, ਉਰੇ ਆ, ਤਾਂ ਸੱਤ ਰਹਿ ਗਿਆ, ਆ ਜਾ।
ਜੇ ਤਾਂ ਮੇਰੀ ਗੱਲ ਸੁਣਦਾ ਤਾਂ ਦੱਸ ਦਿੰਨੀ ਆ, ਨਹੀਂ ਰਹਿਣ ਦੇ ਬਸ। ਆ ਕੀ ਆ, ਤੂੰ ਗੱਲ ਗੱਲ ਤੇ ਮੇਰੇ ਥੱਪੜ ਮਾਰਨ ਲੱਗ ਜਾਂਦਾ।
ਫਿਰ ਆ ਜਾ ਤੂੰ, 10,000 ਪੂਰਾ ਨਹੀਂ ਲੈਣਾ? ਉਰੇ ਆ।
ਮੈਨੂੰ ਨਹੀਂ ਚਾਹੀਦੇ ਹੈਗੇ।
ਮੇਰੀ ਗੱਲ ਸੁਣ ਲੈ, ਕੋਲੇ ਆਇਆ ਨਹੀਂ ਜੋੜਾ ਹੀ ਪੈਣਗੇ। ਆ ਜਾ ਉਰੇ, ਨਹੀਂ ਮਾਰਦਾ, ਆ ਜਾ। ਪਹਿਲਾਂ ਦੱਸ ਕਾਹਦੇ ਵਾਸਤੇ ਚਾਹੀਦੇ?
ਮੇਰੇ ਨਾ ਘਰੋਂ ਫੋਨ ਆਇਆ, ਬੀਬੀ ਬਿਮਾਰ ਆ।
ਕਿਉਂ ਝੂਠ ਮਾਰਦੀ ਆ? ਹੁਣ ਵੀ ਕਿਸੇ ਬਾਬੇ ਕੋਲੇ ਜਾਣਾ ਹੋਣਾ ਤੈਂ, ਹੋਰ ਤੈਨੂੰ ਕਾਹਦੀ ਲੋੜ ਆ?
ਨਹੀਂ, ਸੱਚੀ ਸੱਚੀ ਸੌ ਲੱਗੇ ਬਾਬੇ ਕੋਲ ਨਹੀਂ ਜਾਣਾ।
ਹਾਂ, ਉਹ ਮੈਂ ਤੈਨੂੰ ਜਾਣਦਾ, ਜਾਂ ਤੂੰ ਸੂਟ ਲਿਆਉਣਾ ਹੁੰਦਾ ਜਾਂ ਤੂੰ ਬਾਬੇ ਕੋਲ ਜਾਣਾ ਹੁੰਦਾ, ਹੋਰ ਤੂੰ ਪੈਸਿਆਂ ਦਾ ਕਰਨਾ ਹੀ ਕੁਛ ਨਹੀਂ ਹੁੰਦਾ, ਮੈਨੂੰ ਪਤਾ।
ਵੇ ਤੂੰ ਆਪ ਸੋਚ, ਤੂੰ ਆਪ ਸੋਚ ਲੈ, 10,000 ਦੇ ਮੈਂ ਸੂਟ ਲੈ ਕੇ ਆਉਂਗੀ।
ਘਰ ਵਾਸਤੇ ਕਦੇ ਸੋਚਿਆ ਤੂੰ? ਕੀ ਪਤਾ ਲੱਗਦਾ ਆ? ਪਹਿਲਾਂ ਵੀ ਤੂੰ ਉਹ ਜਿਹੜਾ ਕਹਿੰਦੀ ਸੀ ਦੇਖ ਕੇ ਆਈ ਆ ਪੰਜ ਚਾਰ ਸੂਟ, ਉਹੀ ਲਿਆਉਣੇ ਹੋਣੇ ਆ।
ਵੇ ਮੈਨੂੰ ਨਹੀਂ ਚਾਹੀਦੇ ਹੈਗੇ ਸੂਟ ਸਾਟ, ਮੈਂ ਨਹੀਂ, ਮੈਨੂੰ ਨਹੀਂ ਲੋੜ ਹੈਗੀ।
ਮੇਰੀ ਗੱਲ ਸੁਣ ਲੈ ਪ੍ਰੀਤ, ਪੈਸੇ ਨਾ ਝਾੜਾਂ ਨੂੰ ਨਹੀਂ ਲੱਗਦੇ, ਬਹੁਤ ਔਖਾ ਰੁਪਈਆ ਰੁਪਈਆ ਜੁੜਦਾ।
ਹਾਂ।
ਆਪਾਂ ਤਾਂ ਵੈਸੇ ਹੀ ਮੰਦੇ 'ਚ ਚੱਲੀ ਜਾਂਦੇ ਹੈਗੇ।
ਵੇ ਮੈਂ ਕਿਹੜਾ ਘਰ ਲੁਟਾਉਂਦੀ ਆ ਤੇਰਾ? ਮੈਂ ਤੈਨੂੰ ਕਦੋਂ ਕਿਹਾ?
ਲਟਾਉਂਦੀ ਨਹੀਂ ਘਰ ਤੂੰ?
ਨਾ।
ਓਏ ਹਟ ਜਾ, ਕਿਉਂ ਮੂੰਹ ਖਲਾਉਣੀ ਆ ਮੇਰਾ ਹੈ? ਤੂੰ ਕਿਸੇ ਨੂੰ ਰੱਖਣ ਵੇਲੇ ਨਹੀਂ ਦੇਖਦੀ ਘਰੇ ਰੱਖਣਾ ਕਿ ਨਹੀਂ ਰੱਖਣਾ ਹੈ। ਕਿਰਾਏ ਤੇ ਕੀ ਤੂੰ ਕਿਰਾਇਆ ਲਏਂਗੀ ਉਹ ਤੋਂ, ਦੱਸ ਮੈਨੂੰ।
ਤੂੰ ਤਾਂ ਦੱਸ ਉਹੀ ਗੱਲ ਲੈ ਕੇ ਬੈਠਿਆ ਦੱਸ।
ਘਰੋਂ ਸਾਰਾ ਖਰਚ ਕਰੀ ਜਾਂਦੇ, ਹੋਰ ਕੀ ਕਰਾਂ? ਕਦੇ ਸੂਟਾਂ ਦੇ ਪੈਸੇ ਖਰਾਬ ਕਰੇ ਹੁੰਦੇ ਆ, ਕਦੇ ਤੇਰੀਆਂ ਚੋਰੀਆਂ ਹੋਈ ਜਾਂਦੀਆਂ ਨੇ। ਮੈਨੂੰ ਤੇਰੀ ਗੱਲ ਨਹੀਂ ਸਮਝ ਆਉਂਦੀ, ਤੂੰ ਹੀ ਤਾਂ ਨਹੀਂ ਦੇਈ ਜਾਂਦੀ ਕਿਸੇ ਨੂੰ, ਦੱਸ ਮੈਨੂੰ।
ਵੀ ਮੈਂ ਕਿਹਨੂੰ ਦੇਣੇ ਆ?
ਕੀ ਪਤਾ ਲੱਗਦਾ?
ਮੈਂ ਜੇ ਤੈਨੂੰ ਸੱਚ ਦੱਸਦਾ ਤਾਂ ਤੂੰ ਐ ਕਰਦਾ।
ਸੱਚ ਦੱਸਦਾ, ਮੈਨੂੰ ਤੇਰੇ ਤੇ ਯਕੀਨ ਹੀ ਨਹੀਂ ਆਉਂਦਾ।
ਤੂੰ ਮੇਰੇ ਪੇਕੇ ਲਾ ਕੇ ਫੋਨ ਪੁੱਛ ਲੈ ਉਹਨਾਂ ਨੂੰ।
ਮੈਨੂੰ ਕੀ ਲੋੜ ਆ?
ਦੇ ਦੇ, ਦੇਖੀ ਬੀਬੀ ਬਹੁਤ ਬਿਮਾਰ ਆ, ਵੀਰੇ ਉਹਨਾਂ ਦਾ ਫੋਨ ਆਇਆ ਸੀ।
ਪੱਕੀ ਗੱਲ ਆ?
ਪੱਕੀ ਆ, ਤੂੰ ਫੋਨ ਕਰਕੇ ਪੁੱਛ ਲੈ।
ਮੇਰੀ ਗੱਲ ਸੁਣ ਲਾ, ਜੇ ਝੂਠ ਨਿਕਲਿਆ ਨਾ ਤੇਰੀ ਲੱਤ ਤੋੜੂੰਗਾ ਐਤਕੀ।
ਸੱਚੀ ਸੌ ਲੱਗੇ ਮੈਂ ਕਿਸੇ ਬਾਬੇ ਕੋਲ ਨਹੀਂ ਜਾਂਦੀ ਹੈਗੀ।
ਚੱਲ ਲਿਆ ਦੂੰਗਾ ਚੰਗਾ ਫੜ ਕੇ ਆੜਤੀ ਤੋਂ।
ਕਦੋਂ ਤੱਕ?
ਓਏ ਫਿਰ ਹੁਣੀ ਕਿੱਥੋਂ ਲਿਆਦਾ, ਤੜਕੇ ਜਾਊਂਗਾ ਲਿਆ ਦੂੰ।
5-4 ਹਜ਼ਾਰ ਕੁਛ ਤਾਂ ਦੇ ਦੇ।
ਓ ਯਾਰ ਐ ਹੁਣ ਜੇਬ 'ਚ ਪਾਈ ਫਿਰਦਾ ਮੈਂ ਪੈਸੇ? ਤੇਰੇ ਸਾਹਮਣੇ ਪੈਸੇ ਮਿੰਟਾਂ 'ਚ ਤਾਂ ਲੱਗ ਜਾਂਦੇ ਹੈਗੇ। ਕੋਈ ਨਹੀਂ, ਕੱਲ ਨੂੰ ਜਾਊਂ ਆੜਤੀ ਕੋਲ।
ਉਹਨਾਂ ਨੂੰ ਛੇਤੀ ਚਾਹੀਦੇ ਨੇ। ਮੈਂ ਕੀ
ਜਾਂ ਅਲਮਾਰੀ 'ਚ ਪਿਆ 5000 ਰੁਪਈਆ, ਉਹ ਮੈਂ ਜੀਰੀ ਵਾਲਿਆਂ ਵਾਸਤੇ ਰੱਖਿਆ ਸੀ ਵੀ ਉਹਨਾਂ ਨੂੰ ਐਡਵਾਂਸ ਦੇ ਦੂੰਗਾ। ਜਦ ਉਹ ਤਾਂ ਭੇਜ, ਫੜਾਏਂਗੀ ਕਿਵੇਂ?
ਠੀਕ ਆ। ਜਾਂ ਤਾਂ ਵੀਰੇ ਨੂੰ ਕਹੂੰਗੀ ਲੈ ਜਾਊਗਾ ਕਿ ਬਾਕੀ ਪੰਜ ਕਦੋਂ ਕਹਾਂ ਲੈ ਜਾਊਗਾ?
ਆਹੋ। ਉਹ ਲਿਆ ਦੂੰ ਮੇਰੀ ਮਾਂ, ਤੜਕੇ ਲਿਆ ਦੂੰ ਕਿ ਹੁਣੀ ਲਾ ਕੇ ਦੇਵਾਂ ਮੋਹਰ ਤੈਨੂੰ? ਵਗ ਜਾ ਹੁਣ, ਮੇਰਾ ਦਿਮਾਗ ਨਾ ਖਾ, ਜਾਂ ਚਾਹ ਚੂ ਬਣਾ ਲਾ।
ਚਲ
ਤੇ ਆਹ ਖੋਲ ਦੇ ਨਾਲੇ ਬੰਨੀ ਫਿਰਦੀ ਹੈਗੀ ਸਿਰ ਜਾ।
ਵੇ ਮੇਰਾ ਸਿਰ ਦੁਖਦਾ।
ਦੁਖਦਾ ਤੇਰਾ ਕਾਹਨੂੰ ਦੁਖਦਾ? ਤੂੰ ਦੁਖਣ ਲਾਇਆ ਹੋਇਆ ਸਾਡਾ ਸਿਰ। ਕੀ ਕਰ ਮਾਰਿਆ ਇਹਨਾਂ ਨੇ, ਕੰਮ ਕੋਈ ਕਰਨਾ ਨਹੀਂ।
ਬਹੁਤ ਹੋ ਗਏ।